ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬੀ ਵਿਆਕਰਨ ਦੀ ਕਲਾਸ। ਇਹ ਤੋਂ ਪਹਿਲਾਂ ਅਸੀਂ ਸ਼ਬਦ ਸ਼੍ਰੇਣੀਆਂ ਖਤਮ ਕਰ ਚੁੱਕੇ ਆ। ਸਾਡੇ ਕੋਲ ਟੋਟਲ ਕਿੰਨੀਆਂ ਸ਼ਬਦ ਸ਼੍ਰੇਣੀਆਂ ਸੀ ਪੁੱਤ? ਸਾਡੇ ਕੋਲ ਸੀਗੀਆਂ ਟੋਟਲ 8 ਸ਼ਬਦ ਸ਼੍ਰੇਣੀਆਂ, ਜਿਹਦੇ ਵਿੱਚ ਅਸੀਂ ਦੇਖਿਆ ਨਾਮ, ਇੱਕ ਵਾਰ ਰਿਵੀਜ਼ਨ ਜ਼ਰੂਰ ਕਰਿਓ, ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਓਕੇ, ਇਹ ਟੋਟਲ ਸੀ ਸਾਡੇ ਕੋਲੇ 8 ਸ਼ਬਦ ਸ਼੍ਰੇਣੀਆਂ। ਅੱਜ ਦਾ ਸਾਡਾ ਟੌਪਿਕ ਹੈਗਾ ਕਾਰਕ। ਕਾਰਕ ਪੁੱਤ ਸ਼ਬਦ ਸ਼੍ਰੇਣੀ ਨਹੀਂ ਹੈਗੀ। ਓਕੇ, ਪਹਿਲਾਂ ਨਿਊ ਵਾਲੇ ਬੱਚੇ ਜਿਹੜੇ ਨਵੀਂ ਨਵੀਂ ਤਿਆਰੀ ਕਰਨੀ ਸਟਾਰਟ ਕਰੀ ਆ, ਤਾਂ ਕਾਰਕ ਕੋਈ ਸ਼ਬਦ ਸ਼੍ਰੇਣੀ ਨਹੀਂ, ਬਟ ਇਹ ਪੇਪਰ ਦੇ ਵਿੱਚ ਆ ਜਾਂਦੇ ਨੇ ਸਵਾਲ ਕਾਰਕ ਦੇ। ਓਕੇ, ਤਾਂ ਅੱਜ ਦੀ ਕਲਾਸ ਸਾਡੀ ਹੈਗੀ ਕਾਰਕ। ਕਾਰਕ ਦੀ ਪਰਿਭਾਸ਼ਾ। ਕਾਰਕ ਇੱਕ ਸੰਬੰਧਵਾਦੀ ਵਿਆਕਰਨਿਕ ਸੰਕਲਪ ਹੈ। ਪੰਜਾਬੀ ਵਿੱਚ ਕਾਰਕੀ ਚਿੰਨ੍ਹਾਂ ਨੂੰ ਤਿੰਨ ਤਰੀਕਿਆਂ ਨਾਲ ਪੇਸ਼ ਕੀਤਾ ਜਾਂਦਾ। ਤਾਂ ਹੁਣ ਜਦੋਂ ਆਪਾਂ ਕਾਰਕ ਦੀ ਪਛਾਣ ਕਰਨੀ ਹੁੰਦੀ ਆ, ਕੋਈ ਵੀ ਆਪਣੇ ਕੋਲੇ, ਜਿਵੇਂ ਆਪਾਂ ਵੇਖਦੇ ਆ ਕਿ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ, ਵੱਡੀ ਤੋਂ ਵੱਡੀ ਇਕਾਈ ਜਿਹੜੀ ਹੈਗੀ ਆ, ਉਹ ਹੈਗੀ ਆ ਸਾਡਾ ਵਾਕ। ਵਾਕ ਦੇ ਵਿੱਚ ਉਹ ਕਹੂਗਾ ਕਿ ਇਸ ਵਾਕ ਦੇ ਵਿੱਚ ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਮਤਲਬ ਕੋਈ ਵੀ ਕਾਰਕ ਪੁੱਛੋ। ਟੋਟਲ ਸਾਡੇ ਕੋਲ ਕਾਰਕ ਦੀਆਂ ਕਿੰਨੀਆਂ ਕਿਸਮਾਂ ਨੇ? 8 ਕਿਸਮਾਂ ਨੇ। ਕਾਰਕ ਸਾਡੇ ਕੋਲ ਕਿੰਨੀਆਂ ਕਿਸਮਾਂ ਦੇ ਨੇ? 8 ਦੇ ਨੇ। ਬਹੁਤ ਵਾਰੀ ਪੇਪਰ 'ਚ ਇਹੀ ਪੁੱਛਿਆ ਹੋਇਆ। ਓਕੇ, ਤਾਂ ਕਾਰਕ ਦੀ ਜਿਹੜੀ ਪਛਾਣ ਕਰ ਸਕਦੇ ਹਾਂ ਅਸੀਂ ਤਿੰਨ ਤਰੀਕੇ ਨਾਲ ਕਰ ਸਕਦੇ ਹਾਂ। ਜਾਂ ਤਾਂ ਪਿਛੇਤਰ ਦੇ ਰੂਪ ਦੇ ਵਿੱਚ ਆਊਗਾ, ਓਕੇ, ਜਾਂ ਤਾਂ ਉਹ ਸੰਬੰਧਕ ਦੇ ਰੂਪ ਦੇ ਵਿੱਚ, ਜਾਂ ਉਹ ਕਦੇ ਵੀ ਪਿਛੇਤਰ ਦੇ ਰੂਪ ਦੇ ਵਿੱਚ ਆ ਜਾਊਗਾ, ਜਾਂ ਸ਼ਬਦਾਂ ਦੇ ਰੂਪ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੂਗਾ। ਓਕੇ, ਇਹ ਨਹੀਂ ਪੁੱਛਦੇ ਕਿੰਨੇ ਤਰੀਕੇ ਨਾਲ ਪਛਾਣ ਕਰ ਸਕਦੇ ਆ, ਇਹਦਾ ਬਸ ਇੱਕ ਟ੍ਰਿਕ ਆ ਕਾਰਕ ਨੂੰ ਪਛਾਣਨ ਦੀ। ਓਕੇ, ਤਾਂ ਕਾਰਕ ਸਾਡੇ ਕੋਲ ਕਿੰਨੀਆਂ ਕਿਸਮਾਂ ਦੇ ਨੇ? ਟੋਟਲ ਹੈਗੇ ਨੇ ਸਾਡੇ ਕੋਲੇ ਕਾਰਕ 8 ਕਿਸਮਾਂ ਦੇ, ਤੇ ਇਹ 8 ਕਿਸਮਾਂ ਤੁਹਾਡੇ ਕੋਲੇ ਲਿਖੀਆਂ ਹੋਈਆਂ ਨੇ। ਕਰਤਾ ਕਾਰਕ, ਤਾਂ ਅਸੀਂ ਵੇਖਦੇ ਹੁੰਦੇ ਹਾਂ ਵਾਕ ਦੇ ਵਿੱਚ ਸਟਾਰਟਿੰਗ 'ਚ ਸਾਡੇ ਕੋਲੇ ਆਉਂਦਾ ਕਰਤਾ, ਫਿਰ ਸਾਡੇ ਕੋਲੇ ਆਉਂਦਾ ਕਰਮ, ਤੇ ਬਾਅਦ 'ਚ ਸਾਡੇ ਕੋਲੇ ਆਉਂਦੀ ਹੈ ਪੁੱਤ ਕਿਰਿਆ। ਕਰਤਾ ਤਾਂ ਜੋ ਵੀ ਕੋਈ ਕਿਰਿਆ ਕਰਨ ਵਾਲਾ, ਜਿਹਦੇ ਦੁਆਰਾ ਕੋਈ ਵੀ ਕੰਮ ਕੀਤਾ ਜਾਂਦਾ। ਓਕੇ, ਤੇ ਇਹ ਸਾਰੇ ਇਹ ਸੰਬੰਧਕ ਲੱਗੇ ਹੁੰਦੇ ਨੇ, ਇਹਨਾਂ ਤੋਂ ਪਹਿਲਾਂ ਸਾਡੇ ਇਹ ਸਾਰੇ ਕਾਰਕ ਵਿਕਰਨ ਮਤਲਬ ਆਉਣਗੇ, ਸੌਰੀ, ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ ਤੇ ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ ਤੇ ਸੰਬੋਧਨ ਕਾਰਕ। ਓਕੇ ਪੁੱਤ, ਹੁਣ ਪਹਿਲਾਂ ਆਪਾਂ ਇਹ ਤਿੰਨ ਦੀ ਗੱਲ ਕਰਦੇ ਹਾਂ।
ਠੀਕ ਹੈ। ਕਰਤਾ ਤਾਂ ਜੋ ਵੀ ਕੰਮ ਕਰ ਰਿਹਾ ਹੁੰਦਾ, ਇਹਦੇ ਵਿੱਚ ਤਾਂ ਕੋਈ ਮਤਲਬ ਪੁੱਛਦੇ ਵੀ ਨਹੀਂ ਇੰਨਾ ਸੌਖਾ ਦਾ। ਜਿਵੇਂ ਰਾਮ ਕਿਤਾਬ ਪੜ੍ਹ ਰਿਹਾ ਹੈ, ਰਾਮ ਤਾਂ ਰਾਮ ਕੀ ਆ, ਕੰਮ ਕਰ ਰਿਹਾ। ਰਾਮ ਨੇ ਕਿਤਾਬ ਪੜ੍ਹੀ, ਰਾਮ ਨੇ ਕਿਤਾਬ ਪੜ੍ਹੀ। ਓਕੇ, ਤਾਂ ਇਹ ਹੋ ਗਿਆ ਸਾਡਾ ਕਰਤਾ ਕਾਰਕ, ਮਤਲਬ ਇਹਦੇ ਵਿੱਚ ਮੇਨ ਸਬਜੈਕਟ ਦੀ ਪਛਾਣ ਕਰਨੀ ਹੁੰਦੀ ਆਪਾਂ। ਕਰਮ ਜਿਹਦੇ ਉੱਪਰ ਕੋਈ ਵੀ ਕਿਰਿਆ ਹੋ ਰਹੀ ਆ, ਰਾਮ ਨੇ ਕਿਤਾਬ ਪੜ੍ਹੀ ਜਾਂ ਰਾਮ ਨੇ ਕਿਤਾਬ ਨੂੰ ਪੜ੍ਹਿਆ, ਕਿਤਾਬ ਨੂੰ ਪੜ੍ਹਿਆ। ਜਿਵੇਂ ਕਿਸਾਨ ਨੇ ਸੱਪ ਨੂੰ ਮਾਰਿਆ, ਤਾਂ ਕਿਸਾਨ ਨੇ ਕਿਹਨੂੰ ਮਾਰਿਆ? ਸੱਪ ਨੂੰ ਮਾਰਿਆ। ਤਾਂ ਸੱਪ ਤੇ ਹੋਈ ਆ, ਤਾਂ ਜੋ ਵੀ ਕਿਰਿਆ ਹੋਈ ਆ ਉਹ ਸੱਪ ਦੇ ਉੱਪਰ ਹੋਈ ਆ। ਓਕੇ, ਕਰਨ ਕਾਰਕ ਕਿ ਜੋ ਵੀ ਮਤਲਬ ਕਿਰਿਆ ਕਰੀ ਆ, ਠੀਕ ਆ, ਉਹ ਕਿਸੇ ਚੀਜ਼ ਦੇ ਰਾਹੀਂ ਕਰੀ ਆ, ਕਿਸੇ ਚੀਜ਼ ਦੇ ਨਾਲ ਕਰੀ ਆ, ਕਿਸੇ ਚੀਜ਼ ਦੇ ਦੁਆਰੇ ਕਰੀ ਆ। ਓਕੇ, ਮੈਂ ਬੱਸ ਰਾਹੀਂ ਸ਼ਹਿਰ ਗਿਆ, ਸ਼ਹਿਰ ਜਾਣਾ ਇੱਕ ਕਿਰਿਆ ਸੀਗੀ ਪੁੱਤ, ਕਿਹਦੇ ਰਾਹੀਂ ਗਿਆ? ਮੈਂ ਬੱਸ ਦੇ ਰਾਹੀਂ ਗਿਆ। ਓਕੇ, ਜਿਵੇਂ ਆਪਾਂ ਕਹੀਏ ਕਿ ਜਿਵੇਂ ਹੁਣ ਤੁਹਾਨੂੰ ਉਹ ਮਿਲ ਗਈਆਂ ਹੋਣਗੀਆਂ ਆਧੁਨਿਕ ਪੰਜਾਬੀ ਕਾਵਿ ਦੀ ਤੁਹਾਨੂੰ ਕਲਾਸ ਮਿਲ ਗਈ ਹੋਊਗੀ ਪੁੱਤ, ਉਹਦੇ ਵਿੱਚ ਆਪਾਂ ਦੇਖਿਆ ਸੀ ਖੂਨੀ ਵਿਸਾਖੀ। ਉਹਦੇ ਵਿੱਚ ਖੂਨੀ ਵਿਸਾਖੀ ਕਿੰਨਾਂ ਦੀ ਰਚਨਾ ਸੀਗੀ? ਨਾਨਕ ਸਿੰਘ ਦੀ ਰਚਨਾ ਸੀਗੀ। ਤੇ ਆਪਾਂ ਦੇਖਿਆ ਸੀਗਾ ਕਿ ਨਾਨਕ ਸਿੰਘ ਨੇ ਜ਼ਿਲ੍ਹਿਆਂ ਵਾਲੀ ਜਿਹੜੀ ਮਤਲਬ ਘਟਨਾ ਹੋਈ ਸੀ ਉਹਨੂੰ ਆਪਣੀ ਅੱਖੀ ਦੇਖਿਆ, ਅੱਖੀ ਦੇਖਿਆ ਮਤਲਬ ਅੱਖਾਂ ਦੇ ਨਾਲ ਦੇਖਿਆ, ਅੱਖਾਂ ਦੇ ਨਾਲ ਦੇਖਿਆ ਦਾ ਪੁੱਤ। ਤਾਂ ਫਿਰ ਇਹੀ ਅੱਖੀ ਦੇਖਿਆ ਜਾਂ ਅੱਖਾਂ ਦੇ ਨਾਲ ਦੇਖਿਆ, ਤਾਂ ਆਪਾਂ ਦੇਖਿਆ ਸੀ ਜਿਹੜੇ ਕਾਰਕ ਆ ਉਹ ਪਿਛੇਤਰ ਦੇ ਰੂਪ ਦੇ ਵਿੱਚ ਵੀ ਆ ਜਾਂਦੇ ਨੇ। ਓਕੇ, ਤਾਂ ਕਰਤਾ ਜੋ ਕੰਮ ਕਰ ਰਿਹਾ ਹੁੰਦਾ, ਕਰਮ ਜਿਹਦੇ ਉੱਪਰ ਕੰਮ ਹੋ ਰਿਹਾ ਹੁੰਦਾ, ਕਰਨ ਜਿਹੜੀ ਵੀ ਚੀਜ਼ ਦੇ ਮਤਲਬ ਮੀਡੀਅਮ, ਮਤਲਬ ਜਿਹੜੀ ਵੀ ਚੀਜ਼ ਦੇ ਰਾਹੀਂ ਕੰਮ ਹੋ ਰਿਹਾ। ਓਕੇ ਪੁੱਤ, ਪਹਿਲਾਂ ਆਪਾਂ ਇਹ ਤਿੰਨ ਕਰਦੇ ਆ। ਕਰਤਾ ਕਾਰਕ, ਸਾਡੇ ਵਾਕ ਦੀ ਜਿਹੜੀ ਬਣਤਰ ਹੁੰਦੀ ਆ ਉਹ ਸਟਾਰਟਿੰਗ ਦੇ ਵਿੱਚ ਕਰਤਾ ਆਉਂਦਾ, ਫਿਰ ਸਾਡਾ ਕਰਮ ਆਉਂਦਾ, ਬਾਅਦ ਚ ਸਾਡੀ ਕੀ ਆਉਂਦੀ ਆ ਪੁੱਤ? ਕਿਰਿਆ ਆਉਂਦੀ ਆ। ਓਕੇ, ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨਾਮ ਜਾਂ ਪੜਨਾਮ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਓਕੇ ਪੁੱਤ, ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਣਾਲੀ ਸ਼ੁਰੂ ਕੀਤੀ। ਓਕੇ, ਤਾਂ ਆਪਾਂ ਦੇਖਿਆ ਸੀ ਇਹ ਕੀ ਹੈ ਪੁੱਤ? ਸੰਬੰਧ ਨੇ ਨਾ। ਆਪਾਂ ਦੇਖਿਆ ਸੀ ਨਾਮ ਜਾਂ ਪੜਨਾਮ ਨੂੰ ਵਾਕ ਦੇ ਬਾਕੀ ਹਿੱਸੇ ਨਾਲ ਕੌਣ ਜੋੜਦੇ ਨੇ? ਸੰਬੰਧਕ ਜੋੜਦੇ ਨੇ। ਇਹ ਇੱਕ ਸ਼ਬਦ ਸ਼੍ਰੇਣੀ ਦੇਖੀ ਸੀ ਪੁੱਤ ਆਪਾਂ। ਓਕੇ, ਤਾਂ ਕਿੰਨਾ ਨੇ? ਗੁਰੂ ਰਾਮਦਾਸ ਜੀ ਨੇ ਕੀ ਸਟਾਰਟ ਕਰਿਆ? ਮਸੰਦ ਪ੍ਰਣਾਲੀ ਸਟਾਰਟ ਕਰੀ। ਓਕੇ ਪੁੱਤ, ਤਾਂ ਇਹਦੇ ਵਿੱਚ ਕਹਿਣਗੇ ਕਰਤਾ ਕਾਰਕ ਕੌਣ? ਸਾਡੇ ਗੁਰੂ ਰਾਮਦਾਸ ਜੀ। ਗੁਰੂ ਅਰਜਨ ਦੇਵ ਜੀ ਨੇ ਦਸਵੰਧ ਪ੍ਰਣਾਲੀ ਸਟਾਰਟ ਕਰੀ। ਓਕੇ, ਤਾਂ ਕਿੰਨਾ ਨੇ? ਆਪਾਂ ਪਿੱਛੇ ਦੇਖਿਆ ਕਿ ਅਸੀਂ ਕਿਹਦੇ ਰਾਹੀਂ ਦੇਖ ਸਕਦੇ ਹਾਂ? ਸੰਬੰਧਕ ਰਾਹੀਂ ਦੇਖ ਸਕਦੇ ਹੁੰਨੇ ਆ। ਕੁੜੀ ਰੋਟੀ ਖਾ ਰਹੀ ਹੈ, ਰਾਮ ਬਿਮਾਰ ਹੈ। ਓਕੇ, ਇਹਨਾਂ ਹੁਣ ਦੋਵਾਂ ਨੂੰ ਦੇਖੋ, ਕਿਸੇ ਵਾਕ ਵਿੱਚ ਕਰਤਾ ਕਾਰਕ ਲੱਭਣ ਲਈ ਸਾਨੂੰ ਮਤਲਬ ਕਿਰਿਆ ਨਾਲ ਕੌਣ ਜਾਂ ਕਿਸ ਨੇ ਲਾ ਕੇ ਸਵਾਲ ਕਰਨਾ ਪੈਂਦਾ। ਜਦੋਂ ਵੀ ਮਤਲਬ ਆਪਾਂ ਕੋਈ ਵੀ ਕਰਤਾ ਕਾਰਕ ਲੱਭਣਾ, ਕਿਸੇ ਵੀ ਵਾਕ ਦੇ ਵਿੱਚ ਕਰਤਾ ਕਾਰਕ ਲੱਭਣਾ, ਤੇ ਆਪਾਂ ਕੀ ਕਵਾਂਗੇ? ਕੌਣ ਕਿ ਮਤਲਬ ਰੋਟੀ ਕੌਣ ਖਾ ਰਹੀ ਆ? ਕੁੜੀ ਖਾ ਰਹੀ ਆ। ਕਈ ਵਾਰੀ ਦਾ ਸੰਬੰਧਕ ਆਉਣਗੇ ਜਾਂ ਪਿਛੇਤਰ ਆਉਣਗੇ, ਕੋਈ ਸ਼ਬਦ ਆਊ, ਕਈ ਵਾਰੀ ਸਿੱਧਾ ਹੀ ਸਾਨੂੰ ਪਛਾਣ ਆ ਜੂਗੀ ਕੌਣ ਰੋਟੀ ਖਾ ਰਹੀ ਆ, ਕੁੜੀ ਰੋਟੀ ਖਾ ਰਹੀ ਆ। ਰਾਮ ਬਿਮਾਰ ਹੈ। ਓਕੇ, ਰਾਮ ਇੱਥੇ ਕਿਰਿਆ ਨਹੀਂ ਹੋ ਰਹੀ, ਬਟ ਬਿਮਾਰ ਹੋਣ ਦੀ ਕਿਰਿਆ ਰਾਮ ਦੇ ਉੱਪਰ ਹੋ ਰਹੀ ਆ, ਤਾਂ ਇੱਥੇ ਰਾਮ ਕਰਤਾ ਪੁੱਤ। ਓਕੇ, ਇੱਥੇ ਇਹ ਨਹੀਂ ਦੇਖਣਾ ਕਿ ਰਾਮ ਬਿਮਾਰ ਹੈ ਜਾਂ ਰਾਮ ਸੌਂ ਰਿਹਾ ਹੈ, ਕਿ ਮਤਲਬ ਇਹਦੇ ਵਿੱਚ ਤਾਂ ਕੋਈ ਕੰਮ ਹੀ ਨਹੀਂ ਹੋ ਰਿਹਾ। ਨਹੀਂ ਪੁੱਤ, ਕਿਰਿਆ ਤਾਂ ਹੋ ਰਹੀ ਹੈ, ਤਾਂ ਕੋਈ ਦਾ ਕੋਈ ਕਿਰਿਆ ਦਾ ਵਾਪਰ ਰਹੀ ਹੈ ਨਾ, ਜਿਹਦੇ ਉੱਪਰ ਵਾਪਰ ਰਹੀ ਆ। ਓਕੇ, ਇਹ ਹੁੰਦਾ ਸਾਡਾ ਕਰਤਾ ਕਾਰਕ। ਅਗਲਾ ਹੈਗਾ ਸਾਡਾ ਕਰਮ ਕਾਰਕ। ਜਿਸ ਨਾਮ ਉੱਪਰ ਕਿਰਿਆ ਵਾਪਰੇ, ਜਿਸ ਕਿਰਿਆ ਦਾ ਪ੍ਰਭਾਵ ਪਵੇ ਜਿਸ ਵੀ ਨਾਮ ਦੇ ਉੱਪਰ, ਉਸ ਨੂੰ ਅਸੀਂ ਕਰਮ ਕਾਰਕ ਕਹਿੰਦੇ ਹਾਂ। ਜਿਵੇਂ ਰਾਮ ਨੇ ਕਿਤਾਬ ਪੜ੍ਹੀ ਜਾਂ ਕਿਤਾਬ ਨੂੰ ਪੜ੍ਹਿਆ, ਹਨਾ, ਤਾਂ ਕਿਤਾਬ ਕੀ ਆ? ਕਿਤਾਬ ਦੇ ਉੱਪਰ ਕਿਰਿਆ ਦਾ ਅਸਰ ਕਿਤੇ ਪੈ ਰਿਹਾ ਪੁੱਤ? ਕਿਤਾਬ ਤੇ ਪੈ ਰਿਹਾ। ਮਾਂ ਨੇ ਪੁੱਤ ਨੂੰ ਰੋਟੀ ਖਵਾਈ। ਓਕੇ, ਇਹਦੇ ਵਿੱਚ ਇਹ ਦੋ ਕਰਮ ਆ ਗਏ, ਕਿਉਂਕਿ ਮਾਂ ਨੇ ਕਿਰਿਆ ਕਿਤੇ ਕਰੀ? ਰੋਟੀ ਤੇ ਵੀ ਕਿਰਿਆ ਕਰੀ ਤੇ ਰੋਟੀ ਮਤਲਬ ਪੁੱਤ ਤੇ ਵੀ ਕਿਰਿਆ ਕਰੀ। ਓਕੇ, ਤਾਂ ਕਹਿਣਗੇ ਵਾਕ ਦੇ ਵਿੱਚ ਦੋ ਕਰਮ ਆ ਸਕਦੇ ਨੇ। ਹਾਂਜੀ, ਦੋ ਕਰਮ ਆ ਸਕਦੇ ਨੇ। ਗੁਰੂ ਤੇਗ ਬਹਾਦਰ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਸ਼ਹਿਰ ਨੂੰ ਵਸਾਇਆ। ਓਕੇ, ਤਾਂ ਇਹ ਕੀ ਨੇ ਸਾਡੇ ਕਰਤਾ ਨੇ ਆ ਗਿਆ, ਇਹ ਆ ਗਿਆ ਪੁੱਤ ਨੂੰ। ਕਿਹਨੂੰ ਵਸਾਇਆ? ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਨੂੰ ਵਸਾਇਆ। ਗੁਰੂ ਗੋਬਿੰਦ ਜੀ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ। ਓਕੇ, ਔਰੰਗਜ਼ੇਬ ਨੂੰ ਕੀ ਲਿਖਿਆ? ਜ਼ਫਰਨਾਮਾ ਲਿਖਿਆ। ਤਾਂ ਕਿੰਨਾ ਨੇ? ਗੁਰੂ ਗੋਬਿੰਦ ਸਿੰਘ ਜੀ ਨੇ। ਆ ਗਏ ਪੁੱਤ ਸੰਬੰਧਕ। ਓਕੇ, ਤੇ ਇਹ ਕੀ ਆ ਗਿਆ ਸਾਡਾ ਕਰਤਾ, ਕਰਤਾ ਕਾਰਕ ਆ ਗਏ ਗੁਰੂ ਜੀ। ਠੀਕ ਆ, ਤੇ ਇਹ ਸਾਡੇ ਦੋਵੇਂ ਕੀ ਆ ਗਏ? ਕਰਮ। ਤਾਂ ਹੁਣ ਪੇਪਰ ਦੇ ਵਿੱਚ ਕਈ ਵਾਰੀ ਪੁੱਛ ਲਓ ਵਾਕ ਦੇ ਕੇ ਇਹਦੇ ਵਿੱਚ ਪ੍ਰਧਾਨ ਕਰਮ ਕਿਹੜਾ, ਕਰਮ ਦਾ ਦੋ ਨੇ ਦਾ, ਤਾਂ ਇਹਦੇ ਵਿੱਚ ਪ੍ਰਧਾਨ ਕਰਮ ਕਿਹੜਾ? ਓਕੇ, ਇਹਦੇ ਵਿੱਚ ਵੀ ਦੋ ਕਰਮ ਆਏ ਨੇ, ਇਹਦੇ ਵਿੱਚ ਵੀ ਦੋ ਕਰਮ ਆਏ ਨੇ, ਇਹਨਾਂ ਸਾਰਿਆਂ ਦੇ ਵਿੱਚ ਇਹਦੇ ਵਿੱਚ ਵੀ ਦੋ ਸੀ, ਇਹਦੇ ਵਿੱਚ ਇੱਕ ਕਰਮ। ਤਾਂ ਕਰਮ ਕਾਰਕ ਦੀ ਪਛਾਣ ਨੂੰ ਸੰਬੰਧਕ ਨਾਲ ਹੁੰਦੀ ਆ। ਜੇਕਰ ਵਾਕ ਵਿੱਚ ਦੋ ਕਰਮ ਹੋਣ, ਇੱਕ ਦਾ ਹੋਊਗਾ ਪੁੱਤ ਉਹਦੇ ਵਿੱਚ ਪ੍ਰਧਾਨ ਕਰਮ, ਇਹ PYQ ਆ ਤੁਹਾਡਾ ਪ੍ਰਧਾਨ ਕਰਮ ਜਿਹੜਾ ਕਿਰਿਆ ਤੋਂ ਪਹਿਲਾਂ ਆ, ਪ੍ਰਧਾਨ ਕਰਮ ਕਰਤਾ ਤੋਂ ਪਿੱਛੋਂ, ਕਰਤਾ ਤੋਂ ਪਿੱਛੋਂ। ਓਕੇ ਪੁੱਤ, ਇਹਨੂੰ ਯਾਦ ਰੱਖਣਾ, ਜੇਕਰ ਵਾਕ ਵਿੱਚ ਦੋ ਕਰਮ ਹੋਣ ਤਾਂ ਪ੍ਰਧਾਨ ਕਰਮ ਹਮੇਸ਼ਾ ਕਿਰਿਆ ਤੋਂ ਪਹਿਲਾਂ, ਆ ਪ੍ਰਧਾਨ ਕਰਮ ਕਰਤਾ ਤੋਂ ਬਾਅਦ। ਓਕੇ, ਜੇ ਹੁਣ ਆਪਾਂ ਦੇਖਦੇ ਹਾਂ, ਜਿਵੇਂ ਸ਼੍ਰੀ ਗੁਰੂ ਗੋਬਿੰਦ ਜੀ ਨੇ, ਇਹ ਸਾਡਾ ਕਰਤਾ ਕਾਰਕ ਆ, ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ। ਲਿਖਿਆ ਕੀ ਹੈ ਪੁੱਤ? ਕਿਰਿਆ। ਕਿਰਿਆ ਤੋਂ ਪਹਿਲਾਂ ਕੀ ਆ ਗਿਆ? ਜ਼ਫਰਨਾਮਾ ਸ਼ਬਦ, ਤੇ ਜ਼ਫਰਨਾਮਾ ਕੀ ਹੋ ਗਿਆ ਸਾਡਾ? ਪ੍ਰਧਾਨ ਕਰਮ ਹੋ ਗਿਆ, ਪ੍ਰਧਾਨ ਕਰਮ। ਤੇ ਇਹ ਕੌਣ ਨੇ ਸਾਡੇ? ਕਰਤਾ। ਕਰਤਾ ਤੋਂ ਬਾਅਦ ਜਿਹੜਾ ਵੀ ਸ਼ਬਦ ਆਉਂਦਾ ਉਹ ਕੀ ਹੋ ਗਿਆ ਪੁੱਤ ਸਾਡਾ? ਆ ਪ੍ਰਧਾਨ ਮਤਲਬ ਅਪ੍ਰਧਾਨ ਕਰਮ ਹੋ ਗਿਆ। ਓਕੇ, ਹੁਣ ਆਪਾਂ ਇਹਨੂੰ ਦੇਖਦੇ ਹਾਂ। ਜਿਵੇਂ ਮਾਂ ਨੇ ਪੁੱਤ ਨੂੰ ਰੋਟੀ ਖਵਾਈ, ਤਾਂ ਮਤਲਬ ਕਿਰਿਆ ਖਵਾਈ, ਰੋਟੀ ਖਵਾਈ, ਤਾਂ ਇਹ ਤੋਂ ਪਹਿਲਾਂ ਕੀ ਆ ਗਿਆ? ਇਹ ਪ੍ਰਧਾਨ ਕਰਮ। ਤੇ ਇਹ ਕਿਹੜਾ ਆ ਗਿਆ ਪੁੱਤ? ਕਰਤਾ ਤੋਂ ਬਾਅਦ, ਕਰਤਾ ਤੋਂ ਬਾਅਦ ਅਪ੍ਰਧਾਨ, ਕਿਰਿਆ ਤੋਂ ਪਹਿਲਾਂ ਪ੍ਰਧਾਨ। ਓਕੇ ਪੁੱਤ, ਤਾਂ ਇਹ ਵੇਖੋ, ਔਰੰਗਜ਼ੇਬ ਕਰਤਾ ਤੋਂ ਬਾਅਦ ਹੈ, ਇਸ ਲਈ ਇਹ ਅਪ੍ਰਧਾਨ ਕਰਮ ਹੈ। ਜ਼ਫਰਨਾਮਾ ਕਿਰਿਆ ਤੋਂ ਪਹਿਲਾਂ ਹੈ, ਤਾਂ ਇਹ ਪ੍ਰਧਾਨ ਕਰਮ ਹੈ। ਤਾਂ ਪਰ ਇਹ ਵੀ ਜ਼ਰੂਰੀ ਨਹੀਂ ਕਿ ਹਰ ਵਾਰੀ ਕੋਈ ਕਰਮ ਸੰਬੰਧਕ ਹੋਵੇ, ਤਾਂ ਮਤਲਬ ਜ਼ਰੂਰੀ ਨਹੀਂ ਕਿ ਹਰ ਵਾਰੀ ਕੋਈ ਸੰਬੰਧਕ ਨਾਲ ਆਵੇ, ਠੀਕ ਆ। ਰਾਮ ਅਖਬਾਰ ਪੜ੍ਹ ਰਿਹਾ ਹੈ, ਤਾਂ ਪੜ੍ਹ ਰਿਹਾ ਹੈ, ਇਹ ਸਾਰੀ ਕੀ ਹੈ ਪੁੱਤ? ਕਿਰਿਆ। ਇਹ ਕੀ ਹੈ? ਸਾਡਾ ਕਰਤਾ। ਓਕੇ, ਤੇ ਇਹ ਕੀ ਹੈ? ਅਖਬਾਰ ਸਾਡਾ ਕਰਮ ਆ, ਠੀਕ ਆ। ਤਾਂ ਇਹਦੇ ਵਿੱਚ ਕਰਤਾ, ਕਰਮ, ਇਹ ਸਾਡੀ ਸਾਰੀ ਕੀ ਸੀ? ਸਾਡੀ ਕਿਰਿਆ ਸੀਗੀ। ਤਾਂ ਕਰਨ ਕਾਰਕ, ਓਕੇ, ਵਾਕ ਵਿੱਚ ਕਰਨ ਕਾਰਕ ਕਿਸੇ ਵਾਕ ਦੇ ਹੋਣ ਦੇ ਸਾਧਨ, ਕਿਸੇ ਕਾਰਜ ਜਾਂ ਕਿਰਿਆ, ਕਿ ਕਿਰਿਆ ਦੇ ਹੋਣ ਦੇ ਸਾਧਨ ਜਾਂ ਢੰਗ ਕਿਹੜੇ ਤਰੀਕੇ ਨਾਲ ਪੇਸ਼ ਕਰਦਾ ਹੈ, ਉਸ ਨੂੰ ਕਰਨ ਕਿਹੜੇ ਤਰੀਕੇ ਕਰਨ ਕਾਰਕ ਆਖਦੇ ਹਨ। ਇਹਦੇ ਲਈ ਹੁੰਦੇ ਆ ਨਾਲ, ਦੁਬਾਰੇ, ਰਾਹੀਂ, ਤੋਂ, ਤਾਂ ਜਾਂ ਇਹ ਪਿਛੇਤਰ ਹੋਣਗੇ। ਜਿਵੇਂ ਅੰਮ੍ਰਿਤਾ ਪ੍ਰੀਤਮ ਨੇ ਦੇਸ਼ ਦੀ ਵੰਡ ਆਪਣੇ ਅੱਖੀਂ ਵੇਖੀ। ਜਿਵੇਂ ਆਪਾਂ ਆਉਣ ਵਾਲੀ ਕਲਾਸ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਦੇਖਾਂਗੇ, ਤਾਂ ਅੰਮ੍ਰਿਤਾ ਪ੍ਰੀਤਮ ਦੀ ਜਿੰਨੀ ਵੀ ਰਚਨਾ ਆਪਾਂ ਉਹਨੂੰ ਦੋ ਹਿੱਸਿਆਂ 'ਚ ਵੰਡ ਲੈਂਦੇ ਹਾਂ। ਇੱਕ ਤਾਂ ਜਦੋਂ ਸਟਾਰਟਿੰਗ ਦੇ ਵਿੱਚ ਉਹਨੇ ਕਲਮ ਚੱਕੀ ਸੀਗੀ, ਜਿਵੇਂ ਉਹਦੀ ਪਹਿਲੀ ਜਿਹੜੀ ਰਚਨਾ ਮਿਲਦੀ ਸਾਨੂੰ ਠੰਡੀਆਂ ਕਿਰਨਾਂ ਮਿਲਦੀ ਆ, ਤਾਂ ਉਹ ਥੋੜ੍ਹਾ ਜਿਹਾ ਸੀਗਾ ਨਾ ਕਿ ਸੀ ਰੋਮਾਂਸਵਾਦ ਲਾਈਕ ਸੀਗਾ, ਹਨਾ। ਤੇ ਉਹ ਤੋਂ ਬਾਅਦ ਜਦੋਂ ਦੇਸ਼ ਦੀ ਵੰਡ ਤੋਂ ਬਾਅਦ ਉਹਦੀ ਸਾਰੀ ਹੀ ਰਚਨਾ 'ਚ ਸਾਨੂੰ ਦੁਖਾਂਤ ਮਿਲਦਾ। ਤਾਂ ਅੰਮ੍ਰਿਤਾ ਪ੍ਰੀਤਮ ਨੇ ਦੇਸ਼ ਦੀ ਵੰਡ ਆਪਣੇ ਅੱਖੀਂ ਦੇਖੀ, ਅੱਖੀਂ ਦੇਖੀ ਜਾਂ ਅੱਖਾਂ ਦੇ ਨਾਲ ਦੇਖੀ। ਓਕੇ, ਇੱਥੇ ਪਿਛੇਤਰ ਦੇ ਰੂਪ ਦੇ ਵਿੱਚ ਆਇਆ ਹੋਇਆ। ਓਕੇ, ਰਾਮ ਕਾਰ ਰਾਹੀਂ ਸ਼ਹਿਰ ਗਿਆ, ਤਾਂ ਇਹਦੇ ਵਿੱਚ ਰਾਹੀਂ ਕਿਹਦੇ ਰਾਹੀਂ? ਕਾਰ ਦੇ ਰਾਹੀਂ। ਜੋ ਵੀ ਕੰਮ ਹੋ ਰਿਹਾ ਕਿਹਦੇ ਨਾਲ ਹੋ ਰਿਹਾ, ਕਿਹਦੀ ਹੈਲਪ ਦੇ ਨਾਲ ਹੋ ਰਿਹਾ, ਤਾਂ ਅੱਖਾਂ ਨਾਲ ਦੇਖੀ। ਜੋ ਵੀ ਚੀਜ਼ ਆ, ਜਿਹੜੀ ਵੀ ਕਿਰਿਆ ਹੋਈ ਅੱਖਾਂ ਦੇ ਨਾਲ ਦੇਖੀ ਗਈ। ਜੋ ਵੀ ਕਿਰਿਆ ਹੋਈ ਉਹ ਕਿਹਦੀ ਹੈਲਪ ਨਾਲ ਹੋਈ? ਕਾਰ ਦੀ ਹੈਲਪ ਨਾਲ ਹੋਈ। ਭਾਰਤੀ ਸੰਵਿਧਾਨ ਸੰਵਿਧਾਨ ਸਭਾ ਰਾਹੀਂ ਤਿਆਰ ਕੀਤਾ ਗਿਆ, ਤਾਂ ਕਿਹਦੇ ਰਾਹੀਂ ਤਿਆਰ ਕੀਤਾ ਗਿਆ ਸਾਡਾ ਭਾਰਤੀ ਸੰਵਿਧਾਨ? ਤਾਂ ਇਹ ਤਿਆਰ ਕੀਤਾ ਗਿਆ ਸੰਵਿਧਾਨ ਸਭਾ ਰਾਹੀਂ ਤਿਆਰ ਕੀਤਾ ਗਿਆ। ਤਾਂ ਇਹ ਸਾਡਾ ਕੀ ਆ ਗਿਆ ਪੁੱਤ? ਕਰਨ ਕਾਰਕ ਆ ਗਿਆ। ਵਾਕ ਵਿੱਚ ਕਰਨ ਕਾਰਕ ਕਿਸੇ ਕਾਰਜ ਜਾਂ ਕਿਰਿਆ ਦੇ ਹੋਣ ਦੇ ਸਾਧਨ, ਅੱਖਾਂ ਰਾਹੀਂ ਕੋਈ ਵੀ ਕਿਰਿਆ ਦੇਖੀ ਗਈ, ਕੋਈ ਵੀ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤਾਂ ਕਾਰ ਰਾਹੀਂ ਜਾਇਆ ਗਿਆ। ਕੋਈ ਵੀ ਸੰਵਿਧਾਨ ਜਦੋਂ ਤਿਆਰ ਕਰਨਾ ਸੀ, ਇਹ ਜਿਹੜੀ ਕਿਰਿਆ ਹੋਈ ਆ ਕਿਹਦੇ ਰਾਹੀਂ ਹੋਈ ਆ? ਸੰਵਿਧਾਨ ਸਭਾ ਰਾਹੀਂ ਹੋਈ ਆ।
ਤਾਂ ਅਗਲਾ ਸਾਡਾ, ਇਹ ਤਿੰਨ ਤੁਹਾਨੂੰ ਸਮਝ ਆ ਗਏ ਹੋਣਗੇ। ਤਾਂ ਅਗਲਾ ਸਾਡਾ ਹੈਗਾ ਸੰਪਰਦਾਨ ਕਾਰਕ। ਓਕੇ, ਤਾਂ ਇਹਦਾ ਹੁੰਦਾ ਪੁੱਤ, ਇਹਦੇ ਵਿੱਚ ਦਾਨ ਚੱਕ ਲਓ, ਇਹ ਮੂਲਾ ਛੱਡ ਦਿਓ। ਕੁਛ ਵੀ ਜਿਵੇਂ ਆਪਾਂ ਦਾਨ ਕਰ ਦੇਣਾ, ਇਹ ਟ੍ਰਿਕ ਨਾਲ ਕਰ ਲਿਓ। ਕੁਛ ਵੀ ਚੀਜ਼ ਨੂੰ ਆਪਾਂ ਕੁਛ ਦੇਣਾ ਜਾਂ ਕੁਛ ਭੇਟ ਕਰਨਾ। ਜਿਸ ਨਾਮ ਜਾਂ ਪੜਨਾਮ ਲਈ ਕੋਈ ਕੰਮ ਕੀਤਾ ਜਾਂਦਾ ਹੈ, ਜਦੋਂ ਕਰਤਾ ਜਿਹੜਾ ਸਟਾਰਟਿੰਗ ਦੇ ਵਿੱਚ ਆਇਆ ਉਹ ਕਿਸੇ ਹੋਰ ਨਾਮ ਜਾਂ ਪੜਨਾਮ ਲਈ ਕੋਈ ਕੰਮ ਕਰਦਾ, ਕੁਛ ਦਾਨ ਕਰਦਾ, ਕੁਛ ਭੇਟ ਕਰਦਾ, ਤਾਂ ਇਹਦੇ ਵਿੱਚ ਚੱਕ ਲਓ ਤੁਸੀਂ ਦਾਨ। ਜਿਵੇਂ ਇਹਦੇ ਵਿੱਚ ਨੂੰ ਕਿਸੇ ਲਈ ਕੋਈ ਕੰਮ ਕਰਨਾ, ਨੂੰ ਦਿੱਤਾ, ਲਈ ਦਿੱਤਾ, ਵਾਸਤੇ ਕੀਤਾ। ਜਿਵੇਂ ਰਾਮ ਨੇ ਸ਼ਾਮ ਨੂੰ ਕਿਤਾਬ ਦਿੱਤੀ, ਤਾਂ ਰਾਮ, ਰਾਮ ਕੀ ਕਰਤਾ, ਤੇ ਜਿਹੜੀ ਕਿ ਮਤਲਬ ਕਿਰਿਆ ਹੋਈ ਆ, ਕਰਮ ਕੀ ਇਹਦੇ ਵਿੱਚ ਕਿਤਾਬ, ਤੇ ਇਹ ਸੀਗੀ ਕਿਰਿਆ, ਤੇ ਕਿਹਦੇ ਲਈ ਹੋਈ, ਕਿਹਦੇ ਲਈ ਹੋਈ? ਸ਼ਾਮ ਨੂੰ ਦਿੱਤੀ, ਸ਼ਾਮ ਲਈ ਦਿੱਤੀ। ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਹਾਰ ਦਿੱਤੀ, ਤਾਂ ਕਿਹਨੂੰ ਦਿੱਤੀ ਹਾਰ? ਵਜ਼ੀਰ ਖਾਨ ਨੂੰ। ਓਕੇ, ਤਾਂ ਇਹ ਤੋਂ ਪਹਿਲਾਂ ਆਉਣਗੇ, ਇਹ ਤੋਂ ਪਹਿਲਾਂ ਉਹ ਸ਼ਬਦ ਆਉਣਗੇ। ਉਹ ਬਗੀਚੇ ਨੂੰ ਪਾਣੀ ਦੇ ਰਿਹਾ ਹੈ, ਰਿਹਾ ਹੈ। ਓਕੇ, ਤਾਂ ਕਿਹਨੂੰ ਦੇ ਰਿਹਾ ਹੈ? ਬਗੀਚੇ ਨੂੰ ਦੇ ਰਿਹਾ ਹੈ ਪਾਣੀ। ਕੋਈ ਵੀ ਚੀਜ਼ ਕਿਸੇ ਨੂੰ ਦੇਣੀ, ਦਾਨ ਕਰਨੀ, ਕਿਸੇ ਲਈ ਕੋਈ ਕੰਮ ਕਰਨਾ, ਠੀਕ ਆ। ਜਿਵੇਂ ਆਪਾਂ ਕਹੀਏ ਕਿ ਉਹਨੇ ਸਾਰੀ ਉਮਰ ਦੇਸ਼ ਦੇ ਨਾਮ ਲਾ ਦਿੱਤੀ, ਠੀਕ ਆ, ਦੇਸ਼ ਲਈ ਦਿੱਤੀ ਜਾਂ ਵਾਸਤੇ ਕੰਮ ਕਰਿਆ, ਕਿਸੇ ਦੇ ਵਾਸਤੇ ਕੰਮ ਕਰਿਆ। ਜਿਵੇਂ ਆਪਾਂ ਕਹੀਏ ਕਿ ਮਾਂ ਨੇ ਆਪਣੀ ਕੁੜੀ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਇੱਕ ਕੀਤੀ। ਓਕੇ, ਇਹ ਵਾਲੀ ਚੀਜ਼ ਆ ਜਾਂਦੀ ਆ। ਅਪਾਦਾਨ ਕਾਰਕ। ਅਪਾਦਾਨ ਕਾਰਕ ਕਿਸੇ ਵਿਚਾਰ ਜਾਂ ਕਾਰਜ ਸਥਾਨ ਤੋਂ ਵਿਛੜਨਾ, ਵਿਛੜਨਾ ਮਤਲਬ ਅਲੱਗ ਹੋਣਾ, ਮਤਲਬ ਕਿਸੇ ਇੱਕ ਜਗ੍ਹਾ ਤੋਂ ਕੋਈ ਦੂਜੀ ਚੀਜ਼ ਅਲੱਗ ਹੋ ਗਈ, ਠੀਕ ਆ, ਵੱਖ ਹੋਣ ਦੇ ਭਾਵ ਨੂੰ ਪ੍ਰਗਟ ਕਰਦਾ ਹੈ। ਕਿਸੇ ਵਸਤੂ ਤੋਂ ਅਲੱਗ ਹੋਣਾ, ਜਿਵੇਂ ਟੁੱਟ ਜਾਣਾ ਜਾਂ ਅਲੱਗ ਹੋ ਜਾਣਾ, ਕਿਤੋਂ ਚਲੇ ਜਾਣਾ ਨੂੰ ਪ੍ਰਗਟ ਕਰਨ ਵਾਲੇ ਨਾਮ ਜਾਂ ਪੜਨਾਂਵ ਨੂੰ ਅਪਾਦਾਨ ਕਾਰਕ ਕਹਿੰਦੇ ਹਨ। ਜਿਵੇਂ ਤੋਂ, ਉਹ ਸ਼ਹਿਰ ਤੋਂ ਆਇਆ ਹੈ, ਉਹ ਸਕੂਲ ਤੋਂ ਆਇਆ ਹੈ। ਜਿਵੇਂ ਬਠਿੰਡੇ ਚੋਂ ਮਤਲਬ ਮਾਨਸਾ ਨਿਕਲਿਆ ਹੈ, ਜਿਵੇਂ ਪੰਜਾਬ ਤੋਂ ਹਿਮਾਚਲ ਨਿਕਲਿਆ ਹੈ, ਤਾਂ ਇਹ ਸਾਰੇ ਵਿੱਚੋਂ ਆ ਗਿਆ, ਤੋਂ ਆ ਗਿਆ, ਇਹ ਸਾਰੇ ਕੀ ਆ ਜਾਂਦੇ ਨੇ ਸਾਡੇ। ਇਹਨਾਂ ਤੋਂ ਪਹਿਲਾਂ ਜਿਹੜੇ ਵੀ ਸ਼ਬਦ ਆਉਣਗੇ ਉਹ ਕੀ ਹੋਣਗੇ? ਅਪਾਦਾਨ ਕਾਰਕ। ਜਿਵੇਂ ਇਹ ਹਰਿਆਣਾ ਪੰਜਾਬ ਤੋਂ, ਕਿਹਦੇ ਤੋਂ? ਪੰਜਾਬ ਤੋਂ ਅਲੱਗ ਹੋਇਆ ਹੈ। ਮਾਨਸਾ ਬਠਿੰਡੇ ਤੋਂ, ਬਠਿੰਡੇ ਵਿੱਚੋਂ, ਵਿੱਚੋਂ ਆਪਾਂ ਪਿੱਛੇ ਦੇਖਿਆ। ਤਾਂ ਇੱਥੇ ਕਿਹੜੇ ਕਿਹੜੇ ਸੰਬੰਧਕ ਮਿਲਣਗੇ ਸਾਨੂੰ? ਇਹ ਸਾਰੇ ਸੰਬੰਧਕ ਮਿਲਣਗੇ। ਸਰਹੰਦ ਨਹਿਰ ਸਤਲੁਜ ਤੋਂ, ਸਤਲੁਜ ਤੋਂ। ਇਹਦੇ ਵਿੱਚ ਬਸ ਪੁੱਤ ਇਹ ਯਾਦ ਰੱਖਣਾ ਕਿ ਇਹਦੇ ਵਿੱਚ ਅਲੱਗ ਹੋ ਰਹੀ ਆ, ਕੋਈ ਵੀ ਚੀਜ਼ ਕਿਸੇ ਚੀਜ਼ ਤੋਂ ਅਲੱਗ ਹੋ ਰਹੀ ਆ।
ਉਹ ਛੱਪੜ ਵਿੱਚੋਂ ਬਾਹਰ ਨਿਕਲਿਆ, ਜਿਵੇਂ ਮੱਝ ਟੋਬੇ ਚੋਂ ਬਾਹਰ ਨਿਕਲੀ। ਗਦਰ ਲਹਿਰ ਅਮਰੀਕਾ ਤੋਂ ਸ਼ੁਰੂ ਹੋਈ। ਮੈਂ ਪਟਿਆਲਿਓਂ ਕੱਲ੍ਹ ਹੀ ਆਇਆ ਹਾਂ। ਜਿਵੇਂ ਇੱਥੇ ਕੋਈ ਸੰਬੰਧਕ ਨਹੀਂ ਆਇਆ, ਬਟ ਪਟਿਆਲੇ ਤੋਂ, ਇੱਥੇ ਜੇ ਆਪਾਂ ਇਕੱਠਾ ਲਿਖਤਾ, ਮਤਲਬ ਪਿਛੇਤਰ ਲਾ ਕੇ ਲਿਖਤਾ, ਆਪਾਂ ਸਟਾਰਟਿੰਗ 'ਚ ਦੇਖਿਆ ਸੀ ਨਾ, ਪਿਛੇਤਰ ਦੇ ਰੂਪ ਦੇ ਵਿੱਚ ਵੀ ਮਿਲਦੇ ਨੇ। ਤਾਂ ਜੇ ਉਹ ਵੈਸੇ ਲਿਖਦਾ, ਸੰਬੰਧਕ ਨਾਲ ਲਿਖਦਾ, ਤਾਂ ਮੈਂ ਪਟਿਆਲੇ ਤੋਂ ਕੱਲ੍ਹ ਹੀ ਆਇਆ ਹਾਂ। ਜੋ ਅਸੀਂ ਮੱਧਕਾਲ ਦੇਖਦੇ ਹਾਂ ਜਾਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਤਾਂ ਗੁਰਬਾਣੀ ਦੇ ਵਿੱਚ ਸਾਨੂੰ ਸੰਬੰਧਕ ਬਹੁਤ ਘੱਟ ਮਿਲਦੇ ਨੇ। ਗੁਰਬਾਣੀ ਦੇ ਵਿੱਚ ਜਿਹੜੇ ਇਹ ਸੰਬੰਧਕਾਂ ਦੇ ਕੰਮ ਨੇ, ਉਹ ਸਾਡੇ ਪਿਛੇਤਰ ਕਰਦੇ ਨੇ। ਓਕੇ। ਅਧਿਕਰਨ ਕਾਰਕ, ਤਾਂ ਇਹ ਕੰਮ ਜਿਸ ਦੇ ਆਸਰੇ, ਜਿਸ ਦੇ ਆਸਰੇ, ਜਿਸ ਦੇ ਅਧਿਕਾਰ ਆਸਰੇ, ਜਿਸ ਜਗ੍ਹਾ ਉੱਪਰ ਹੋਵੇ, ਉਸ ਨੂੰ ਪ੍ਰਗਟ ਕਰਨ ਵਾਲੇ ਨਾਮ ਦਾ ਕਾਰਕ ਹੁੰਦਾ। ਕਾਰਕੀ ਰੂਪ ਨੂੰ ਅਧਿਕਰਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਥੱਲੇ, ਵਿੱਚ, ਹੇਠਾਂ, ਕੋਲ, ਪਾਸ, ਨੇੜੇ, ਪਿੱਛੇ, ਅੰਦਰ, ਅੱਗੇ, ਅੰਦਰ, ਲਾਈਕ ਇਹ ਵਾਲੀਆਂ ਚੀਜ਼ਾਂ, ਤੇ ਇਹਦੇ ਵਿੱਚ ਇਹ ਸਾਰੇ ਲੱਗ ਕੇ ਆ ਜਾਂਦੇ ਨੇ ਪਿਛੇਤਰ। ਤਾਂ ਜੋ ਵੀ ਕਿਰਿਆ ਹੋ ਰਹੀ ਆ, ਕੋਈ ਵੀ ਕਾਰਜ ਹੋ ਰਿਹਾ, ਉਹ ਕਿਸ ਦੇ ਆਸਰੇ ਹੋ ਰਿਹਾ, ਕਿਹਨੂੰ ਆਧਾਰ ਬਣਾ ਕੇ ਹੋ ਰਿਹਾ। ਤਾਂ ਜਿਵੇਂ ਦੀਵੇ ਥੱਲੇ ਹਨੇਰਾ, ਤਾਂ ਇਹ ਤੋਂ ਪਹਿਲਾਂ ਆ ਗਿਆ ਦੀਵੇ, ਤਾਂ ਹਨੇਰਾ ਦੀਵੇ ਥੱਲੇ। ਅੱਜ ਕੱਲ੍ਹ ਦੇ ਨੌਜਵਾਨਾਂ ਉੱਤੇ, ਆਪਾਂ ਦੇਖਿਆ ਨਾ ਕਿਸੇ ਨੂੰ ਆਧਾਰ ਬਣਾ ਕੇ, ਤਾਂ ਇਹਦੇ ਵਿੱਚ ਕਿਹੜੇ ਕਿਹੜੇ ਆਉਣਗੇ? ਇਹ ਸਾਰੇ ਹੀ ਆਉਣਗੇ। ਨੌਜਵਾਨਾਂ ਉੱਤੇ ਮੋਬਾਇਲ ਫੋਨ ਦਾ ਬਹੁਤ ਮਾੜਾ ਅਸਰ ਪੈ ਰਿਹਾ ਹੈ। ਓਕੇ। ਬੂਟੇ ਉੱਤੇ ਅੰਬ ਲੱਗੇ ਹਨ, ਤਾਂ ਅੰਬ ਕਿੱਥੇ ਲੱਗੇ ਨੇ? ਬੂਟੇ ਉੱਤੇ, ਤਾਂ ਬੂਟੇ ਨੂੰ ਆਧਾਰ ਬਣਾਇਆ ਗਿਆ। ਤਾਂ ਇਹ ਜੋ ਵੀ ਕਿਰਿਆ ਹੋਈ ਆ, ਉਹ ਕਿਹਦੇ ਹੋਈ ਆ? ਬੂਟੇ ਦੇ ਉੱਤੇ ਹੋਈ ਆ। ਓਕੇ। ਤਾਂ ਹੁਣ ਜੇ ਉਹਦੇ ਉੱਪਰ ਕੋਈ ਚੀਜ਼ ਹੋ ਰਹੀ ਆ, ਤਾਂ ਉਹ ਜੋ ਅਧਿਕਰਨ ਕਾਰਕ। ਜੇ ਕੋਈ ਮਤਲਬ ਬੂਟੇ ਉੱਤੋਂ ਅੰਬ ਡਿੱਗ ਪਿਆ ਜਾਂ ਮਤਲਬ ਅਲੱਗ ਹੋ ਗਿਆ, ਤਾਂ ਉਹ ਕਿਹੜਾ ਆ ਜਾਣਾ ਸੀ ਸਾਡਾ? ਅਪਾਦਾਨ ਕਾਰਕ। ਓਕੇ। ਜਦੋਂ ਕੋਈ ਵੀ ਚੀਜ਼ ਮਤਲਬ ਅਲੱਗ ਹੋ ਜਾਂਦੀ। ਓਕੇ। ਸੰਬੰਧਕ ਕਾਰਕ, ਕਿਸੇ ਨਾਮ ਜਾਂ ਪੜਨਾਮ ਦਾ ਕਿਸੇ ਹੋਰ ਨਾਮ ਜਾਂ ਪੜਨਾਮ ਨਾਲ ਮਾਲਕੀਆ, ਕਬਜ਼ਾ ਜਾਂ ਅਧਿਕਾਰ, ਕੋਈ ਵੀ ਸੰਬੰਧ ਆ ਉਹਦੇ ਨਾਲ, ਸੌਰੀ, ਕੋਈ ਵੀ ਸੰਬੰਧ ਆ, ਤਾਂ ਉਹਨੂੰ ਪ੍ਰਗਟ ਕਰਨ ਵਾਲੇ ਜਿਹੜੇ ਸ਼ਬਦ ਹੁੰਦੇ ਨੇ, ਉਹਨਾਂ ਨੂੰ ਅਸੀਂ ਸੰਬੰਧ ਕਾਰਕ ਆਖਦੇ ਹਾਂ। ਓਕੇ। ਦਾ, ਦੀ, ਦੀਆਂ, ਦੇ, ਇਹ ਵਾਲੇ ਸਾਰੇ ਪਿਛੇਤਰ ਦੇ ਰੂਪ ਦੇ ਵਿੱਚ ਆ ਜਾਣਗੇ। ਜਿਵੇਂ ਯੰਗ ਇੰਡੀਆ ਅਖਬਾਰ ਮਹਾਤਮਾ ਗਾਂਧੀ ਦਾ ਹੈ। ਕਿਹਦਾ ਬਈ? ਮਹਾਤਮਾ ਗਾਂਧੀ ਦਾ ਹੈ। ਤਾਂ ਇਹਦਾ ਅਧਿਕਾਰ ਹੈ ਤਾਂ ਕਿਹਦੇ ਤੇ? ਮਹਾਤਮਾ ਗਾਂਧੀ ਦਾ ਇਹਦੇ ਉੱਪਰ ਅਧਿਕਾਰ ਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਤਾਂ ਇਹ ਅਧਿਕਾਰ ਆ ਇਹਨਾਂ ਦਾ, ਇਹਦੇ ਉੱਪਰ ਅਧਿਕਾਰ ਆ ਕਿ ਇਹ ਕਿਹਦੀ ਆ? ਪੰਜਾਬ ਦੀ ਰਾਜਧਾਨੀ ਆ।
ਓਕੇ, ਜਿਹੜੇ ਪਿਛਲੇ ਆਪਾਂ ਦੇਖੇ ਸੀ ਉਹ ਵੱਖ ਹੋਣਾ, ਤੇ ਉਦੋਂ ਬਾਅਦ ਕਿਸੇ ਦੇ ਉੱਪਰ ਕੋਈ ਚੀਜ਼ ਕਿਸੇ ਦੇ ਆਸਰੇ ਹੋ ਰਹੀ ਆ, ਤੇ ਇਹ ਕਿਸੇ ਦਾ ਕਿਸੇ ਦੇ ਉੱਪਰ ਹੱਕ ਆ, ਅਧਿਕਾਰ ਆ। ਜਿਵੇਂ ਖਾਲਸਾ ਅਖਬਾਰ ਪੰਜਾਬੀ ਦਾ ਪਹਿਲਾ ਅਖਬਾਰ ਹੈ, ਮਤਲਬ ਜਿਹੜਾ ਖਾਲਸਾ ਅਖਬਾਰ ਆ ਉਹ ਪੰਜਾਬੀ ਦਾ ਪਹਿਲਾ ਅਖਬਾਰ ਸੀਗਾ, ਤਾਂ ਇਹ ਦਾ, ਤਾਂ ਇਹਨਾਂ ਤੋਂ ਪਹਿਲਾਂ ਆ ਜਾਣਗੇ ਸਾਡੇ ਸੰਬੰਧ ਕਾਰਕ। ਸੰਬੋਧਨ ਕਾਰਕ ਨਾਮ ਦਾ ਜਿਹੜਾ ਰੂਪ ਕਿਸੇ ਨੂੰ ਸੰਬੋਧਨ ਕਰਨ ਲਈ ਵਰਤਿਆ ਜਾਵੇ ਤਾਂ ਉਸ ਨੂੰ ਸੰਬੋਧਨ ਕਾਰਕ ਆਖਦੇ ਹਨ। ਕਿਸੇ ਨੂੰ ਜਿਵੇਂ ਬੁਲਾਉਣ ਲਈ, ਕਿਸੇ ਨੂੰ ਸੰਬੋਧਨ ਕਰਨ ਲਈ ਆਪਾਂ ਜਦੋਂ ਵੀ ਬੋਲਦੇ ਹਾਂ ਤਾਂ ਇਹਦਾ ਚਿੰਨ੍ਹ ਆਪਾਂ ਦੇਖ ਲਿਆ, ਪਿਛਲੀਆਂ ਦੋ ਵਾਰੀ ਇਹ ਰਿਪੀਟ ਹੋ ਗਿਆ, ਤਾਂ ਇਹ ਵਾਲਾ ਇਹਨਾਂ ਦਾ ਚਿੰਨ੍ਹ ਹੁੰਦਾ ਕਿਸੇ ਨੂੰ ਬੁਲਾਉਣ ਲਈ, ਸੰਬੋਧਨ ਕਰਨ ਲਈ। ਵੀਰੇ ਤੁਸੀਂ 2025 ਵਿੱਚ ਨੌਕਰੀ ਲੈ ਲੈਣੀ। ਓਕੇ, ਇਹ ਜਿਵੇਂ ਕੁੜੀਓ ਮਿਹਨਤ ਕਰੋ ਤੇ ਇੱਕ ਨਵਾਂ ਇਤਿਹਾਸ ਸਿਰਜੋ, ਭਰਾਵੋ ਪੰਜਾਬੀ ਹੋਣ ਦਾ ਮਾਣ ਕਰੋ। ਓਕੇ, ਤਾਂ ਕਿਸੇ ਨੂੰ ਸੰਬੋਧਨ ਕਰਨਾ। ਜਿਵੇਂ ਇਹ ਤੁਹਾਡਾ PYQ ਨੇ, ਮਤਲਬ ਜ਼ਿਆਦਾ ਨਹੀਂ ਮਿਲੇ, ਇੱਕ ਅੱਧਾ ਮਿਲਿਆ। ਉਹ ਹੁਣੇ ਪਿੰਡੋਂ ਤੁਰਿਆ ਹੈ, ਤਾਂ ਵਾਕ ਵਿੱਚ ਪਿੰਡੋਂ ਪਿੰਡੋਂ ਸ਼ਬਦ ਕਿਹੜਾ ਕਾਰਕੀ ਰੂਪਾਂਤਰ ਹੈ? ਜਿਵੇਂ ਇਹਦੇ ਵਿੱਚ ਜੇ ਪੁੱਤ ਇਹ ਜਿਹੜਾ ਆਇਆ ਤਾਂ ਇਹ ਆਇਆ ਪਿੰਡ ਤੋਂ, ਜੇ ਉਹਨੇ ਸੰਬੰਧਕ ਨਾਲ ਲਿਖਣਾ ਹੁੰਦਾ ਤਾਂ ਉਹ ਕਹਿੰਦਾ ਕਿ ਪਿੰਡ ਤੋਂ ਤੁਰਿਆ ਹੈ। ਓਕੇ, ਤਾਂ ਇਹ ਕਿਹੜਾ, ਤਾਂ ਇਹ ਸੀਗਾ ਪੁੱਤ ਅਪਾਦਾਨ ਕਾਰਕ। ਓਕੇ, ਨਾਮ ਅਤੇ ਕਿਰਿਆ ਦੇ ਆਪਸੀ ਸੰਬੰਧਾਂ ਨੂੰ ਕੀ ਕਿਹਾ ਜਾਂਦਾ ਹੈ? ਨਾਮ ਅਤੇ ਕਿਰਿਆ ਦੇ, ਕੋਈ ਵੀ ਨਾਮ ਵਾਕੰਸ਼ ਤੇ ਕਿਰਿਆ, ਉਹਨਾਂ ਦੇ ਆਪਸ ਦੇ ਵਿੱਚ ਜੋ ਵੀ ਸੰਬੰਧ ਹੋਣਗੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਵਿਸ਼ੇਸ਼ਣ, ਨਾਮ ਵਾਕੰਸ਼ ਜਾਂ ਕਿਰਿਆ ਵਾਕੰਸ਼? ਇਹਦਾ ਹੋ ਹੀ ਨਹੀਂ ਸਕਦਾ, ਕਿਉਂਕਿ ਨਾਮ ਤੇ ਕਿਰਿਆ ਤੋਂ ਹੀ ਤਾਂ ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼ ਬਣਦੇ ਨੇ। ਕਿਰਿਆ ਦੀ ਵਿਸ਼ੇਸ਼ਤਾ ਦੱਸਣਾ ਕਿ ਕਿਰਿਆ ਤੇਜ਼ ਹੋ ਰਹੀ ਹੈ, ਕਿਹੜੇ ਥਾਂ ਹੋ ਰਹੀ ਆ, ਕਿੰਨੇ ਵਾਰੀ ਹੋਈ, ਤਾਂ ਉਹਨਾਂ ਨੂੰ ਆਪਾਂ ਕਿਰਿਆ ਵਿਸ਼ੇਸ਼ਣ ਕਵਾਂਗੇ। ਤਾਂ ਇਹ ਹੈਗੇ ਨੇ ਪੁੱਤ ਸਾਡੇ ਕਾਰਕ। ਤਾਂ ਗੁਰਮੁਖੀ ਲਿਪੀ ਵਿੱਚ ਜਿਨ੍ਹਾਂ ਅੱਖਰਾਂ ਦੀ ਵਰਤੋਂ ਅੱਖਰਾਂ ਦੇ ਪੈਰਾਂ ਵਿੱਚ ਕੀਤੀ ਜਾਂਦੀ ਹੈ ਉਹਨਾਂ ਨੂੰ ਕੀ ਕਹਿੰਦੇ ਨੇ? ਇਹ ਟੋਟਲ ਹੈਗੇ ਨੇ ਪੁੱਤ ਸਾਡੇ ਕੋਲੇ 3। ਓਕੇ, ਕਾਰਕ ਦੇ ਦੋ ਹੀ ਮਿਲੇ ਸੀ ਪੁੱਤ ਸਵਾਲ, ਤਾਂ ਹੁਣ ਇਹ ਹੋਰ ਨੇ ਤੁਹਾਡੇ PYQ ਨੇ ਇਹ ਵੀ। ਤਾਂ ਉਹਨਾਂ ਨੂੰ ਕੀ ਕਹਿੰਦੇ ਨੇ ਪੁੱਤ? ਉਹਨਾਂ ਨੂੰ ਕਹਿੰਦੇ ਨੇ ਦੁੱਤ ਅੱਖਰ। ਤੇ ਉਹ ਕਿਹੜੇ ਨੇ ਸਾਡੇ ਕੋਲੇ? ਹਾਹਾ, ਰਾਰਾ ਤੇ ਬਾਵਾ। ਤੇ ਜਿਨ੍ਹਾਂ ਦੀ ਪੈਰ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ ਉਹ ਹਨ ਹਾਹਾ, ਰਾਰਾ ਤੇ ਬਾਵਾ। ਪੰਜਾਬੀ ਵਰਣਮਾਲਾ ਵਿੱਚ ਕਿੰਨੇ ਵਿਅੰਜਨ ਅੱਖਰ ਹਨ? ਤਾਂ ਟੋਟਲ ਕਿੰਨੇ ਨੇ ਇਸ ਟਾਈਮ ਸਾਡੀ ਪੰਜਾਬੀ ਵਰਣਮਾਲਾ ਦੇ ਵਿੱਚ? ਟੋਟਲ ਕਿੰਨੇ ਵਰਨ ਨੇ? ਟੋਟਲ ਹੈਗੇ ਨੇ ਸਾਡੇ 41। ਇਹਦੇ ਵਿੱਚ 38 ਦਾ ਹੈਗੇ ਨੇ ਪੁੱਤ ਸਾਡੇ ਵਿਅੰਜਨ ਤੇ 3 ਹੈਗੇ ਨੇ ਪੁੱਤ ਸਾਡੇ ਸਵਰ। ਸਵਰ ਕਿਹੜੇ ਨੇ ਸਾਡੇ? ਊੜਾ, ਆੜਾ ਤੇ ਈੜੀ। ਊੜਾ, ਆੜਾ, ਈੜੀ।
ਸਵਰ ਪੁੱਤ, ਜਦੋਂ ਆਪਾਂ ਇਹਨਾਂ ਦਾ ਉਚਾਰ ਆਪਾਂ ਬੋਲਦੇ ਹਾਂ, ਜਦੋਂ ਇਹਨਾਂ ਨੂੰ ਆਪਾਂ ਬੋਲਦੇ ਹਾਂ, ਤਾਂ ਜਿਹੜੀ ਹਵਾ ਜਦੋਂ ਆਪਣੇ ਅੰਦਰੋਂ ਆਉਂਦੀ ਹੈ ਬਾਹਰ, ਉਹ ਕਿਸੇ ਨਾ ਕਿਸੇ ਜਗ੍ਹਾ ਤੇ ਰੁਕ ਕੇ ਹੀ ਤਾਂ ਆਵਾਜ਼ ਪੈਦਾ ਕਰਦੀ ਆ। ਤੇ ਜਦੋਂ ਇਹਨਾਂ ਨੂੰ ਬੋਲਣ ਵੇਲੇ ਹਵਾ ਸਾਡੇ ਜਿਹੜੇ ਇਹ ਬੋਲਣ ਵੇਲੇ ਜਿਹੜੇ ਅੰਗ ਹੈਲਪ ਕਰਦੇ ਨੇ ਬੋਲਣ ਦੀ, ਉਹ ਆਪਸ ਵਿੱਚ ਦੀ ਕਿਤੇ ਵੀ ਨਹੀਂ ਮਿਲਦੇ, ਹਵਾ ਸਿੱਧੀ ਬਾਹਰ ਆਉਂਦੀ ਆ, ਤਾਂ ਉਹਨਾਂ ਨੂੰ ਅਸੀਂ ਕਹਿੰਦੇ ਆ ਸਵਰ। ਤੇ ਬਾਕੀ ਜਿੱਥੇ ਹਵਾ ਕਿਤੇ ਥੋੜਾ ਟਾਈਮ ਲਈ ਜਾਂ ਜ਼ਿਆਦਾ ਸਮੇਂ ਲਈ ਰੁਕ ਕੇ ਆਉਂਦੀ ਆ, ਉਹਨਾਂ ਨੂੰ ਅਸੀਂ ਕਹਿੰਦੇ ਆ ਵਿਅੰਜਨ। ਤਾਂ ਵਿਅੰਜਨ ਟੋਟਲ ਸਾਡੇ ਕੋਲ ਹੈਗੇ ਨੇ 38 ਵਿਅੰਜਨ ਨੇ ਤੇ 3 ਸਾਡੇ ਕੋਲ ਹੈਗੇ ਨੇ ਸਵਰ। ਹੇਠ ਲਿਖਿਆਂ ਵਿੱਚੋਂ ਕਿਹੜੇ ਚਿੰਨ੍ਹਾਂ ਦੀ ਵਰਤੋਂ ਥੋੜੇ ਠਹਿਰਾਓ ਨੂੰ ਪ੍ਰਗਟ ਕਰਨ ਲਈ ਕੀਤੀ ਜਾਂਦੀ ਹੈ? ਤਾਂ ਇਹ ਤੋਂ ਪਹਿਲਾਂ ਆਪਾਂ ਵਿਸ਼ਰਾਮ ਚਿੰਨ੍ਹ ਕੀਤੇ ਨੇ। ਟੋਟਲ ਸਾਡੇ ਕੋਲੇ ਵਿਸ਼ਰਾਮ ਚਿੰਨ੍ਹ ਸੀਗੇ 13 ਤੇ ਵਿਸਮਿਕ ਸੀਗੇ ਸਾਡੇ ਕੋਲ 9। ਤਾਂ ਇਹਦੇ ਵਿੱਚ ਥੋੜੇ ਠਹਿਰਾਓ ਲਈ ਸਾਡੇ ਕੋਲ ਕੀਤੀ ਜਾਂਦੀ ਆ ਕੌਮਾ। ਇਹ ਕੋਈ ਵੀ ਸਵਾਲ ਪੁੱਛਣ ਲਈ, ਇਹ ਕੋਈ ਵੀ ਹੈਰਾਨੀ ਹੋਣ ਲਈ, ਇਹ ਕੌਮੇ ਤੋਂ ਜ਼ਿਆਦਾ ਤੇ ਡੰਡੀ ਤੋਂ ਘੱਟ। ਡੰਡੀ ਵੇਲੇ ਤਾਂ ਆਪਾਂ ਪੂਰੇ ਹੀ ਰੁਕ ਗਏ ਨਾ, ਵਾਕ ਖਤਮ ਹੀ ਹੋ ਗਿਆ। ਕੌਮਾ ਥੋੜੇ ਜਿਹੇ ਠਹਿਰਾਓ ਲਈ, ਡੰਡੀ ਪਈ ਫੁੱਲੀ ਠਹਿਰਾਓ ਆ, ਤੇ ਥੋੜੇ ਤੋਂ ਵੱਧ ਤੇ ਜ਼ਿਆਦਾ ਤੋਂ ਘੱਟ, ਤਾਂ ਇਹ ਆ ਜਾਂਦੀ ਸਾਡੀ ਬਿੰਦੀ ਤੇ ਕੌਮਾ। ਓਕੇ ਪੁੱਤ, ਇਹ ਸੀਗੀ ਤੁਹਾਡੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਕੋਸ਼ਿਸ਼ ਕਰੀਏ ਤੁਹਾਨੂੰ ਸਮਝ ਆ ਜੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।